ਵਿੱਚੋਂ ਨਿਕਲਿਆ। ਸੋ ਉਹ ਮਨੁੱਖ ਦੀ ਜਾਨਵਰਾਂ ਦੇ ਨਾਲ ਜ਼ਿਆਦਾ ਵਿਕਸਿਤ ਹੋ ਗਿਆ, ਉਸ ਦੀ ਭਾਸ਼ਾ ਵਿਕਸਿਤ ਹੋ ਗਈ। ਤੇ ਕਹਿੰਦੇ ਨੇ ਕਿ ਜਦੋਂ ਕਿਸੇ ਭਾਸ਼ਾ ਵਿਕਸਿਤ ਹੋ ਜਾਵੇ ਤਾਂ ਉਹ ਦੁਨੀਆ ਤੇ ਰਾਜ ਕਰਨ ਲੱਗ ਜਾਂਦੇ ਆ। ਸੋ ਇਹ ਇੱਕ ਸੰਚਾਰ ਦਾ ਸਾਧਨ ਜੋ ਮਨੁੱਖ ਕੋਲੇ ਸੀ ਤੇ ਦੂਜੇ ਪਸ਼ੂ ਪੰਛੀਆਂ ਜਾਨਵਰਾਂ ਕੋਲ ਹੈ ਨਹੀਂ ਸੀ। ਸੋ ਇਹ ਬੇਜ਼ੁਬਾਨ ਰਹਿ ਗਏ ਤੇ ਅਸੀਂ ਜ਼ੁਬਾਨ ਵਾਲੇ ਹੋ ਗਏ। ਮਨੁੱਖ ਜਿੱਥੇ ਵਿਕਸਿਤ ਹੋਇਆ, ਉੱਥੇ ਸਵਾਰਥੀ ਵੀ ਹੋ ਗਿਆ। ਜਿੱਥੇ ਮਨੁੱਖ ਪਸ਼ੂ ਪੰਛੀਆਂ ਦੇ ਵਿਚਕਾਰ ਰਹਿੰਦਾ ਸੀ, ਜਾਨਵਰਾਂ ਦੇ ਵਿਚਕਾਰ ਰਹਿੰਦਾ ਸੀ, ਉੱਥੇ ਉਹ ਆਪਣੇ ਦਿਮਾਗ ਸਦਕਾ ਉਹਨਾਂ ਤੇ ਰਾਜ ਵੀ ਕਰਨ ਲੱਗ ਗਿਆ, ਉਹਨਾਂ ਨੂੰ ਗੁਲਾਮ ਵੀ ਬਣਾ ਰਿਹਾ। ਸੋ ਪਸ਼ੂਆਂ ਦੇ ਉੱਤੇ ਮੱਝਾਂ, ਗਾਵਾਂ, ਘੋੜੇ, ਬੈਲ, ਉਹਨਾਂ ਦੇ ਉੱਤੇ ਨਕੇਲਾਂ ਕੱਸ ਕੇ ਉਹਨਾਂ ਨੂੰ ਆਪਣੇ ਕੰਮਾਂ ਲਈ ਵਰਤਣ ਲੱਗ ਗਿਆ। ਤੇ ਨੌਬਤ ਇੱਥੋਂ ਤੱਕ ਆ ਗਈ ਕਿ ਮੱਝਾਂ ਗਾਵਾਂ ਜਦੋਂ ਤੱਕ ਦੁੱਧ ਦਿੰਦੀਆਂ ਉਦੋਂ ਤੱਕ ਘਰ 'ਚ, ਤੇ ਉਸ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਸੜਕਾਂ ਤੇ ਛੱਡਣ ਲੱਗ ਗਏ ਤੇ ਬੁੱਚੜਖਾਨਿਆਂ 'ਚ ਭੇਜਣ ਲੱਗ ਗਏ। ਸੋ ਇਹ ਜਾਨਵਰਾਂ ਦੇ ਹੁੰਦੇ ਅਤਿਆਚਾਰ ਦੀ ਕਹਾਣੀ ਹੈ ਹਿੰਦੁਸਤਾਨ ਦੇ ਵਿੱਚ। ਸਪੀਕਰ ਸਾਹਿਬ, ਮੈਂ ਇੱਕ ਛੋਟੀ ਜਿਹੀ ਮਨੋਕਥਾ, ਜਿਹਨੂੰ ਕਾਲਪਨਿਕ ਕਥਾ ਕਹਿੰਦੇ ਆ, ਜ਼ਰੂਰ ਸੁਣਾਉਣਾ ਚਾਹਾਂਗੀ ਕਿ ਇੱਕ ਵਾਰ ਜੰਗਲ ਦੇ ਵਿੱਚ ਇੱਕ ਕੁੱਤੇ ਦੇ ਦਿਮਾਗ 'ਚ ਗੱਲ ਆਈ ਕਿ ਮੈਂ ਜੰਗਲ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਜਾਨਵਰ ਦੇ ਨਾਲ ਦੋਸਤੀ ਕਰਾਂਗਾ। ਉਸ ਨੂੰ ਜੰਗਲ ਦੇ ਵਿੱਚ ਇੱਕ ਬਘਿਆੜ ਲੱਭਿਆ, ਜਿਹਦੇ ਤੋਂ ਛੋਟੇ-ਛੋਟੇ ਜਾਨਵਰ ਡਰ ਕੇ ਭੱਜ ਰਹੇ ਸੀ। ਉਸ ਨੂੰ ਲੱਗਿਆ ਕਿ ਬਘਿਆੜ ਜਿਹੜਾ ਉਹ ਸਭ ਤੋਂ ਤਾਕਤਵਰ ਜਾਨਵਰ ਆ। ਉਹਨੇ ਬਘਿਆੜ ਨਾਲ ਦੋਸਤੀ ਕਰ ਲਈ। ਕੁਝ ਦਿਨ ਦੋਸਤੀ ਦੇ ਲੰਘੇ ਤੇ ਅੱਗੇ ਭੇੜੀਆ ਆ ਗਿਆ, ਭਾਲੂ ਆ ਗਿਆ। ਭਾਲੂ ਨੂੰ ਦੇਖ ਕੇ ਬਘਿਆੜ ਭੱਜ ਗਿਆ। ਕੁੱਤੇ ਨੂੰ ਲੱਗਿਆ ਕਿ ਇਹ ਤਾਂ ਕਾਇਰ ਹੀ ਸੀ, ਅਸਲ ਵਿੱਚ ਭਾਲੂ ਹੀ ਤਾਕਤਵਰ ਜਾਨਵਰ ਹੈ, ਸੋ ਮੈਂ ਇਹਦੇ ਨਾਲ ਦੋਸਤੀ ਕਰਾਂਗਾ। ਸੋ ਕਿੰਨੇ ਦਿਨ ਦੋਸਤੀ ਦੇ ਲੰਘੇ ਤੇ ਲੰਘਦੇ ਲੰਘਦੇ ਟੱਕਰ ਸ਼ੇਰ ਨਾਲ ਹੋ ਗਈ ਤੇ ਭਾਲੂ ਵੀ ਭੱਜ ਗਿਆ। ਸੋ ਕੁੱਤੇ ਨੂੰ ਲੱਗਿਆ ਕਿ ਸ਼ੇਰ ਦੇ ਵਿੱਚ ਸਭ ਤੋਂ ਵੱਧ ਤਾਕਤ ਹੈ, ਜੰਗਲ 'ਚ ਜੇ ਕੋਈ ਜਾਨਵਰ ਸਭ ਤੋਂ ਵੱਧ ਤਾਕਤਵਰ ਹੈ ਤਾਂ ਉਹ ਸ਼ੇਰ ਹੈ। ਸੋ ਸ਼ੇਰ ਦੇ ਨਾਲ ਕੁੱਤੇ ਦੀ ਦੋਸਤੀ ਹੋ ਗਈ। ਬੜੀ ਦੋਸਤੀ ਕਈ ਦਿਨ ਚੱਲੀ। ਸ਼ੇਰ ਸ਼ਿਕਾਰ ਕਰਦਾ ਤੇ ਕੁੱਤਾ ਵੀ ਉਹਨੂੰ ਇੰਜੋਏ ਕਰਦਾ, ਦੋਨੇ ਰਲ ਮਿਲ ਕੇ ਖਾਂਦੇ। ਤੇ ਇੱਕ ਦਿਨ ਇਸੇ ਤਰ੍ਹਾਂ ਮਨੁੱਖਾਂ ਦੀ ਟੋਲੀ, ਸ਼ਿਕਾਰੀਆਂ ਦੀ ਟੋਲੀ ਜੰਗਲ 'ਚ ਆ ਗਈ ਤੇ ਉਹਨੂੰ ਦੇਖ ਕੇ ਸ਼ੇਰ ਵੀ ਭੱਜ ਗਿਆ। ਕੁੱਤਾ ਹੈਰਾਨ ਸੀ ਕਿ ਸ਼ੇਰ ਤਾਂ ਕਾਇਰ ਹੀ ਸੀ, ਅਸਲੀ ਤਾਕਤਵਰ ਜਾਨਵਰ ਤਾਂ ਮਨੁੱਖ ਹੈ। ਸੋ ਮਨੁੱਖ ਦੀ ਤੇ ਕੁੱਤੇ ਦੀ ਦੋਸਤੀ ਹੋ ਗਈ।
ਇਸ ਦੋਸਤੀ ਵਿੱਚ ਮਨੁੱਖ ਦਾ ਜਿਹੜਾ ਸਵਾਰਥੀਪਨ ਸੀ, ਉਹ ਕਿੱਥੇ ਜਾਣਾ ਸੀ? ਸੋ ਮਨੁੱਖ ਨੇ ਬਹੁਤ ਤਰੀਕੇ ਨਾਲ ਕੁੱਤੇ ਨੂੰ ਵਰਤਿਆ। ਉਹਨੂੰ ਕਦੇ ਘਰ ਦੀ ਰਾਖੀ ਲਈ, ਕਦੇ ਪਸ਼ੂ ਚਰਾਉਣ ਲਈ, ਕਦੇ ਬੰਬ ਸੁੰਘਣ ਲਈ। ਸੋ ਇਸ ਤਰ੍ਹਾਂ ਕੁੱਤੇ ਨੇ ਮਨੁੱਖ ਦਾ ਕਿਰਦਾਰ ਦੇਖਿਆ। ਸੋ ਮਨੁੱਖ ਦੇ ਕਿਰਦਾਰ ਦੇ ਵਿੱਚ ਕੀ ਲੱਭਿਆ? ਰਿਸ਼ਵਤਖੋਰੀ, ਬਲਾਤਕਾਰ, ਜਾਤੀ ਵਿਤਕਰੇ, ਫਿਰਕਾ ਪ੍ਰਸਤੀ, ਆਪ ਤੋਂ ਤਾਕਤਵਰ ਦੇ ਤਲਵੇ ਚੱਟਣੇ ਤੇ ਆਪ ਤੋਂ ਕਮਜ਼ੋਰ ਦੇ ਉੱਤੇ ਵਾਰ ਕਰਨੇ, ਅਤਿਆਚਾਰ ਕਰਨੇ। ਸਾਡੇ ਸੱਭਿਆਚਾਰ ਨੂੰ ਲੀਰੋ ਲੀਰ ਕਰਦੇ ਅਖੌਤੀ ਕਲਾਕਾਰ ਤੇ ਕੁਰਸੀਆਂ ਦੇ ਪਿੱਛੇ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਦਿੰਦੇ, ਗਾਲੀ ਗਲੋਚ ਕਰਦੇ। ਕੁੱਤਾ ਦੇਖ ਕੇ ਬਹੁਤ ਹੈਰਾਨ ਹੋਇਆ। ਉਹਨੇ ਸੋਚਿਆ ਵੀ ਇਹ ਤਾਂ ਸਾਡੇ ਨਾਲੋਂ ਵੀ ਭੈੜੇ ਆ, ਅਸੀਂ ਵੀ ਇਹਨਾਂ ਨਾਲੋਂ ਚੰਗੇ ਆ, ਅਸੀਂ ਆਪਣੀਆਂ ਨਸਲਾਂ ਨੂੰ ਤਾਂ ਨਹੀਂ ਵੱਢਦੇ, ਅਸੀਂ ਵੀ ਕਿਸੇ ਗੱਲ ਤੋਂ ਭੌਂਕਦੇ ਆ। ਸੋ ਕੁੱਤੇ ਦੇ ਦਿਮਾਗ 'ਚ ਆਈ ਕਿ ਇਹ ਦੋਸਤੀ ਜਿਹੜੀ ਆ, ਉਹ ਖਤਮ ਕਰ ਦੇਣੀ ਚਾਹੀਦੀ ਆ। ਸੋ ਸਭ ਤੋਂ ਵੱਧ ਖਤਰਨਾਕ ਜਾਨਵਰ ਮਨੁੱਖ ਬਣਿਆ, ਤਾਂ ਹੀ ਤਾਂ ਕਾਨੂੰਨ ਘੜਦੇ ਆ। ਇੰਨੇ ਕਾਨੂੰਨ ਜਿਹੜੇ ਲਿਆਂਦੇ ਜਾਂਦੇ ਆ ਬਾਰ-ਬਾਰ ਕਾਨੂੰਨ, ਉਹ ਜਾਨਵਰਾਂ ਤੇ ਤਾਂ ਨਹੀਂ ਲਾਗੂ ਹੁੰਦੇ ਨਾ, ਉਹ ਮਨੁੱਖਾਂ ਤੇ ਹੀ ਲਾਗੂ ਹੁੰਦੇ ਆ। ਸੋ ਅਸੀਂ ਮਨੁੱਖ ਨੂੰ ਸੁਧਾਰਨ ਦੇ ਲਈ ਬਾਰ-ਬਾਰ ਕਾਨੂੰਨ ਲੈ ਕੇ ਆਉਂਦੇ ਆ ਕਿ ਇਹ ਸਿੱਧੇ ਰਸਤੇ ਪਵੇ। ਸੋ ਸਪੀਕਰ ਸਾਹਿਬ, ਮੈਂ ਇਹ ਬੇਨਤੀ ਕਰਨਾ ਚਾਹਾਂਗੀ ਕਿ ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਇਹ ਧਰਤੀ ਸਿਰਫ ਮਨੁੱਖਾਂ ਲਈ ਨਹੀਂ ਬਣੀ, ਇਹ ਧਰਤੀ ਜੀਵ ਜੰਤੂਆਂ ਲਈ, ਪਸ਼ੂ ਪੰਛੀਆਂ ਲਈ, ਪੰਛੀਆਂ ਦੇ ਲਈ, ਜਾਨਵਰਾਂ ਦੇ ਲਈ, ਈਵਨ ਕਿ ਛੋਟੇ-ਛੋਟੇ ਜਿਹੜੇ ਇਹੋ ਜਿਹੇ ਮਾਈਕਰੋ ਆਰਗੇਨਿਜ਼ਮ ਜਿਹੜੇ ਸਾਨੂੰ ਦਿਖਦੇ ਵੀ ਨਹੀਂ, ਉਹ ਵੀ ਇਸ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਤੇ ਜਦੋਂ ਮਨੁੱਖ ਕਿਸੇ ਇੱਕ ਜਾਤੀ ਨੂੰ, ਕਿਸੇ ਇੱਕ ਪ੍ਰਜਾਤੀ ਨੂੰ ਨਸ਼ਟ ਕਰਨ ਦੀ ਗੱਲ ਕਰਦਾ ਤਾਂ ਪੂਰਾ ਕੁਦਰਤੀ ਬੈਲੈਂਸ ਵਿਗੜਦਾ ਤੇ ਉਹ ਸਾਰੀ ਮਨੁੱਖ ਦੇ ਲਈ ਬਹੁਤ ਵੱਡੀ ਘਾਤਕ ਕਹਾਣੀ ਜਿਹੜੀ ਆ, ਉਹ ਘੜੀ ਜਾਂਦੀ ਹੈ। ਸੋ ਮੈਂ ਇਹ ਕਹਾਂਗੀ ਕਿ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਪਸ਼ੂਆਂ ਨੂੰ ਪਾਲਣਾ, ਪਸ਼ੂਆਂ ਨੂੰ ਘਰਾਂ 'ਚ ਰੱਖਣਾ ਔਰ ਇੱਥੋਂ ਤੱਕ ਕਿ ਉਹਨਾਂ ਦੇ ਨਾਂ ਵੀ ਰੱਖੇ ਜਾਂਦੇ ਆ ਘਰਾਂ ਦੇ ਵਿੱਚ, ਉਹਨਾਂ ਨੂੰ ਆਪਦੇ ਬੱਚਿਆਂ ਵਾਂਗੂ ਪਾਲਿਆ ਜਾਂਦਾ ਹੈ। ਔਰ ਜਦੋਂ ਉਹ ਬਜ਼ੁਰਗ ਹੁੰਦੇ ਆ ਤਾਂ ਬਜ਼ੁਰਗਾਂ ਦੀ ਤਰ੍ਹਾਂ ਸੇਵਾ ਵੀ ਕੀਤੀ ਜਾਂਦੀ ਸੀ। ਉਹ ਕਲਚਰ ਸ਼ਾਇਦ ਹੁਣ ਗਾਇਬ ਹੁੰਦਾ ਜਾ ਰਿਹਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਅੱਜ ਗੱਲ ਕੀਤੀ ਹੈ, ਬੈਲ ਗੱਡੀਆਂ, ਉਹਨਾਂ ਦੀ ਦੌੜ, ਉਹ ਸੱਭਿਆਚਾਰ ਦਾ ਇੱਕ ਹਿੱਸਾ ਸੀ ਪੰਜਾਬ ਦਾ, ਜੋ ਮੁੜ ਤੋਂ ਅਸੀਂ ਲਿਆ ਕੇ ਇਸ ਸੱਭਿਆਚਾਰ ਦੇ ਵਿੱਚ ਫੇਰ ਤੋਂ ਰੰਗ ਭਰਨ ਦੀ ਕੋਸ਼ਿਸ਼ ਕਰਨ ਜਾ ਰਹੇ ਹਾਂ। ਔਰ ਪੰਜਾਬ ਦੇ ਵਿੱਚ ਜੋ ਪਸ਼ੂਆਂ ਦਾ, ਜੋ ਪੰਛੀਆਂ ਦਾ ਵੱਡਾ ਯੋਗਦਾਨ ਸੀ, ਉਸ ਨੂੰ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਕਦੇ ਇਸ ਤਰ੍ਹਾਂ ਸੋਚਿਆ ਗਿਆ ਹੋਵੇ ਵੀ ਵਿਧਾਨ ਸਭਾ ਦੇ ਵਿੱਚ ਵੀ ਬੇਜ਼ੁਬਾਨਾਂ ਦੀ ਗੱਲ ਕੀਤੀ ਜਾਵੇ, ਪਸ਼ੂ ਪੰਛੀਆਂ ਦੀ ਗੱਲ ਕੀਤੀ ਜਾਵੇ। ਸੋ ਬਹੁਤ ਹੀ ਸਰਾਹਨਾਯੋਗ ਕਦਮ। ਮੈਂ ਧੰਨਵਾਦ ਵੀ ਕਰਾਂਗੀ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਔਰ ਮੈਂ ਇਸ ਦੇ ਹੱਕ ਵਿੱਚ ਵੀ ਗੱਲ ਕਰਾਂਗੀ ਕਿ ਅਸੀਂ ਪੰਜਾਬ ਦੇ ਸੱਭਿਆਚਾਰ ਨੂੰ ਜਿੱਥੇ ਅਮੀਰ ਕਰ ਰਹੇ ਹਾਂ, ਉੱਥੇ ਅਸੀਂ ਉਹਨਾਂ ਬੈਲਾਂ ਨੂੰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਕਿ ਇਹ ਲੋਕਾਂ ਨੇ ਪਾਲਣੇ ਛੱਡ ਦਿੱਤੇ ਸੀ, ਇਹ ਪਰਜੀਵੀ ਖਤਮ ਹੁੰਦੀ ਜਾ ਰਹੀ ਸੀ, ਸੋ ਉਹਨਾਂ ਨੂੰ ਵੀ ਅਸੀਂ ਮੁੜ ਤੋਂ ਸੁਰਜੀਤ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਜੀ।